ਹਾਂਜੀ, ਖੜੇ ਹਾਂ ਪਿੰਡ ਘੁੰਗਰਾਲੀ ਦੇ ਵਿੱਚ, ਜਿੱਥੇ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਇੱਥੇ ਧਰਨਾ ਚੱਲ ਰਿਹਾ। ਲੋਕ ਧਰਨੇ ਉੱਪਰ ਬੈਠੇ ਨੇ। ਇੱਕ ਫੈਕਟਰੀ ਹੈ ਜਿਸ ਦਾ ਨਾਮ ਫਾਰਮ ਗੈਸ ਹੈ। ਇਸ ਦੇ ਵਿਰੋਧ ਵਿੱਚ ਪਿੰਡ ਵਾਸੀਆਂ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ। ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਇਹ ਜੋ ਫੈਕਟਰੀ ਹੈ ਪਿੰਡ ਦੇ ਵਿੱਚ ਪੋਲਿਊਸ਼ਨ ਕਰ ਰਹੀ ਹੈ ਤੇ ਇਸੇ ਨੂੰ ਲੈ ਕੇ ਜੋ ਪਿੰਡ ਵਾਸੀਆਂ ਨੇ ਜੋ ਲੋਕ ਸਭਾ ਦੀਆਂ ਚੋਣਾਂ ਸੀ ਉਹਨਾਂ ਦਾ ਬਾਈਕਾਟ ਵੀ ਕੀਤਾ ਸੀ। ਤੁਸੀਂ ਦੇਖ ਸਕਦੇ ਹੋ ਕਿ ਫੈਕਟਰੀ ਦਾ ਨਾਮ ਫਾਰਮ ਗੈਸ ਹੈ, Clean fuel from the farms, village Ghungrali, tehsil Khanna, district Ludhiana. ਇਹ ਉਹ ਫੈਕਟਰੀ ਹੈ ਜਿੱਥੇ ਪਿਛਲੇ ਕਈ ਮਹੀਨਿਆਂ ਤੋਂ ਇੱਕ ਧਰਨਾ ਚੱਲ ਰਿਹਾ ਤੇ ਜੋ ਕਿਸਾਨ ਯੂਨੀਅਨ ਹੈ, ਉਗਰਾਹਾਂ ਯੂਨੀਅਨ ਹੈ, ਇੱਥੇ ਉਹ ਧਰਨੇ ਦੇ ਉੱਪਰ ਬੈਠੀ ਹੈ। ਪਿੰਡ ਨਿਵਾਸੀ ਭਾਰੀ ਗਿਣਤੀ ਵਿੱਚ ਧਰਨੇ 'ਤੇ ਬੈਠੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਧਰਨਾ ਇੱਕ ਤੇ ਪੱਕਾ ਧਰਨਾ ਲਗਾ ਦਿੱਤਾ ਗਿਆ ਹੈ ਤੇ ਪਿੰਡ ਵਾਸੀਆਂ ਦੀ ਮੰਗ ਹੈ ਜਦੋਂ ਤੱਕ ਇਹ ਫੈਕਟਰੀ ਇੱਥੋਂ ਨਹੀਂ ਬੰਦ ਕੀਤੀ ਜਾਂਦੀ ਉਦੋਂ ਤੱਕ ਇਹ ਧਰਨਾ ਇਸੇ ਤਰ੍ਹਾਂ ਇੱਥੇ ਚੱਲਦਾ ਰਹੇਗਾ। ਤੇ ਅੱਜ ਅਸੀਂ ਜੋ ਪਿੰਡ ਦੇ ਨਿਵਾਸੀਆਂ ਨਾਲ ਉਹਨਾਂ ਨਾਲ ਗੱਲ ਕਰਾਂਗੇ ਤੇ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਫੈਕਟਰੀ ਕਦੋਂ ਲੱਗੀ ਸੀ ਤੇ ਜੋ ਪਿੰਡ ਵਾਸੀਆਂ ਨੂੰ ਇਸ ਤੋਂ ਕਦੋਂ ਸਮੱਸਿਆ ਆਉਣੀ ਸ਼ੁਰੂ ਹੋ ਗਈ, ਕਿਉਂਕਿ ਇਸ ਨੂੰ ਲੈ ਕੇ ਕਾਫੀ ਪਿੰਡ ਦੇ ਵਿੱਚ ਸਿਆਸਤ ਵੀ ਕੀਤੀ ਗਈ ਹੈ। ਤੇ ਕੀ ਹੈ ਪੂਰਾ ਮੁੱਦਾ, ਆਓ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ। ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ।
ਹਾਂਜੀ, ਤੁਹਾਡੇ ਪਿੰਡ ਦੇ ਵਿੱਚ ਇੱਕ ਧਰਨਾ ਚੱਲ ਰਿਹਾ, ਬੜੇ ਲੰਬੇ ਸਮੇਂ ਤੋਂ ਚੱਲ ਧਰਨਾ ਚੱਲ ਰਿਹਾ, ਜਿਸ ਨੂੰ ਲੈ ਕੇ ਲੋਕ ਸਭਾ ਦੀਆਂ ਚੋਣਾਂ ਦਾ ਬਾਈਕਾਟ ਵੀ ਕੀਤਾ ਗਿਆ ਸੀ। ਦੱਸੋਗੇ ਇਹ ਧਰਨਾ ਕਦੋਂ ਸ਼ੁਰੂ ਕੀਤਾ ਗਿਆ ਤੇ ਇਹਦੇ ਪਿੱਛੇ ਕੀ ਕਾਰਨ ਹੈ?
ਹਾਂਜੀ, ਜਿਹੜਾ ਇਹ ਧਰਨਾ ਜੀ, ਇਹਨੂੰ ਅੱਜ ਸਾਨੂੰ ਦੋ ਦਿਨ ਘੱਟ ਨੇ, ਦੋ ਮਹੀਨੇ ਤੋਂ ਅਠਵੰਜਾ ਦਿਨ ਹੋ ਚੁੱਕਿਆ ਸਾਨੂੰ। ਜਦ ਅੱਜ ਦਾ ਦਿਨ ਯਾਨੀ ਅਠਵੰਜਾਵਾਂ ਦਿਨ ਆ ਸਾਡਾ ਧਰਨੇ ਦਾ। ਤੇ ਇਹ ਧਰਨਾ ਜਿਹੜਾ ਅਸੀਂ ਸ਼ੁਰੂ ਕਰਿਆ ਜੀ, ਆ ਸਾਡੇ ਸਾਹਮਣੇ ਇੱਕ ਕੈਂਸਰ ਫੈਕਟਰੀ ਆ, ਇਹਦੇ ਵਿਰੋਧ ਵਿੱਚ ਕਰਿਆ। ਇਹਨੇ ਜਾਣੀ ਸਾਡੇ ਲੋਕਾਂ ਨੂੰ ਸਾਹ ਲੈਣ ਤੋਂ ਤੇ ਸਾਡਾ ਵਾਤਾਵਰਨ ਇੰਨਾ ਕੁ ਦੂਸ਼ਿਤ ਕਰਤਾ ਵੀ ਸਾਡੇ ਬੱਚੇ ਤੱਕ ਬੇਹੋਸ਼ ਕਰੇ ਆ। ਇਹਦੇ ਵਿਰੋਧ ਵਿੱਚ ਅਸੀਂ ਧਰਨਾ ਲਾਇਆ ਜੀ, ਇਹ ਇੱਥੇ ਤਾਂ ਬੈਠੇ ਆ।
ਤੇ ਹੁਣ ਇਕੱਲੇ ਪਿੰਡ ਵਾਸੀ ਨੇ ਜਾਂ ਮਤਲਬ ਕਿਸਾਨ ਯੂਨੀਅਨ ਯੂਨੀਅਨਾਂ ਜਾਂ ਹੋਰ ਯੂਨੀਅਨਾਂ ਤੁਹਾਡੇ ਹੱਕ ਵਿੱਚ ਆ ਚੁੱਕੀਆਂ ਨੇ?
ਹਾਂਜੀ, ਸਾਡੇ ਨਾਲ ਕਿਸਾਨ ਯੂਨੀਅਨਾਂ ਦਾ ਬਹੁਤ ਸਹਿਯੋਗ ਆ ਜੀ, ਸਾਡੇ ਨਾਲ ਨੇ। ਅਤੇ ਬਾਕੀ ਇਹ ਇਕੱਲਾ ਪਿੰਡ ਘੁੰਗਰਾਲੀ ਰਾਜਪੂਤਾਂ ਨਹੀਂ ਹੈਗਾ ਜੀ, ਇਹਦੇ ਨਾਲ ਬਾਰਾਂ ਪਿੰਡ ਨੇ।
ਹਾਂਜੀ।
ਜਿਹੜਾ ਤੁਸੀਂ ਪਹਿਲਾਂ ਗੱਲ ਕਰੀ ਸੀਗੀ ਵੋਟਾਂ ਦੇ ਬਾਈਕਾਟ ਦੀ, ਉਹ ਸਾਡੇ ਪਿੰਡ ਨੇ ਪੂਰਨ ਤੌਰ 'ਤੇ ਪੂਰਨ ਤੌਰ 'ਤੇ ਬਾਈਕਾਟ ਕਰਿਆ। ਸਾਡੇ ਪਿੰਡ ਦੇ ਸਾਢੇ ਸਤਾਰਾਂ ਸੌ ਵੋਟ ਪਈ ਦੇ ਵਿੱਚੋਂ ਯਾਨੀ ਨਾ ਮਾਤਰ ਇੱਕ ਦੋ ਜਾਂ ਤਿੰਨ ਵੋਟਾਂ ਪਈਆਂ ਜਿਹੜੀਆਂ ਉਹਨੂੰ ਅਸੀਂ ਗਿਣਤੀ 'ਚ ਨਹੀਂ ਲਿਆਉਂਦੇ।
ਪ੍ਰਧਾਨ ਜੀ, ਦੱਸੋਗੇ ਇਹ ਮਤਲਬ ਫੈਕਟਰੀ ਕਦੋਂ, ਕਿਹੜੇ ਸਾਲ 'ਚ ਲਗਾਈ ਗਈ ਸੀ ਇੱਥੇ?
ਹਾਂਜੀ, ਇਹ ਫੈਕਟਰੀ ਜੀ ਇਹਦੀ ਜਿਹੜੀ ਰਜਿਸਟਰੀ ਹੋਈ ਆ ਜਾਂ ਮਤਲਬ ਜ਼ਮੀਨ ਵਿਕੀ ਆ ਜਾਂ ਇਹਦੇ ਵਾਸਤੇ, ਤਾਂ ਉਹ ਉੱਨੀ 'ਚ ਹੋਈ ਸੀ।
ਹੈਲੋ। ਹਾਂਜੀ।
ਉਸ ਤੋਂ ਬਾਅਦ ਇਹ ਤਿਆਰ ਹੋ ਕੇ ਮੈਨੂੰ ਉਮੀਦ ਆ ਵੀ ਸ਼ਾਇਦ ਇੱਕੀ ਦੇ ਵਿੱਚ ਚੱਲੀ ਆ।
ਕਾਹਦੇ ਲਈ? ਕੋਈ ਨੀ ਕੋਈ ਨੀ ਕਰ
ਅਤੇ ਇਹਨੇ ਜਾਣੀ ਉਦੋਂ ਬਾਅਦ 'ਚ ਆ ਇਸ ਸਾਲ ਤਾਂ ਜਾਣੀ ਇਹਨਾਂ ਨੇ ਜਿਹੜਾ ਅਸੀਂ ਬੈਠੇ ਆ, ਇਹ ਤੋਂ ਥੋੜ੍ਹਾ ਚਿਰ ਪਹਿਲਾਂ ਇੰਨਾ ਕੁ ਸਾਨੂੰ ਤੰਗ ਕਰਿਆ ਵੀ ਜਿੱਧਰ ਨੂੰ ਇਹਦੀ ਹਵਾ ਚੱਲਦੀ ਸੀ ਉੱਧਰ ਨੂੰ ਲੋਕ ਕੋਈ ਲੰਘ ਨਹੀਂ ਸਕਦੇ ਸੀ।
ਧਰਨੇ 'ਤੇ ਹੀ ਹਾਂ।
ਸਾਡੇ ਬੱਚੇ ਆ, ਥੋੜ੍ਹਾ ਜਿਹਾ ਨੇੜੇ ਸਕੂਲ ਆ ਇੱਥੋਂ, ਉਹ ਬੱਚਿਆਂ ਨੂੰ ਇੰਨੀ ਕੁ ਤਕਲੀਫ ਹੋਈ ਆ ਵੀ ਉਹ ਬੇਹੋਸ਼ ਹੋਇਆ।
ਹਾਂਜੀ।
ਪਰ ਪ੍ਰਸ਼ਾਸਨ ਨੇ ਉਹਦੇ ਵਿੱਚ ਲਿਖਿਆ ਵੀ ਉਹ ਗਰਮੀ ਨਾਲ ਹੋਇਆ ਬੇਹੋਸ਼। ਉਹ ਦਿਨਾਂ ਦੇ ਵਿੱਚ ਜਿਹੜੇ ਦਿਨਾਂ 'ਚ ਬੇਹੋਸ਼ ਹੋਇਆ ਉਦੋਂ ਛੱਤੀ ਡਿਗਰੀ ਟੈਂਪਰੇਚਰ ਸੀਗਾ ਜੀ ਅਪ੍ਰੈਲ ਮਹੀਨੇ ਦਾ। ਉਹ ਦਿਨਾਂ 'ਚ ਗਰਮੀ ਨਹੀਂ ਸੀ ਆਹ ਆਹ ਸਮੇਂ ਦੇ ਵਿੱਚ ਐਤਕੀ, ਕਿਉਂਕਿ ਗਰਮੀ ਤੱਕ ਇੱਕੇ ਦਮ ਪਈ ਆ, ਪਹਿਲਾਂ ਠੰਡਾ ਹੀ ਰਿਹਾ ਮੌਸਮ। ਕਿਉਂਕਿ ਇਹ ਗੱਲਾਂ ਕੋਈ ਝੂਠੀਆਂ ਨਹੀਂ ਹੈਗੀਆਂ, ਅਸੀਂ ਸੱਚ ਬੋਲ ਰਹੇ ਹਾਂ ਵੀ ਸਾਡੇ ਬੱਚੇ ਅਤੇ ਸਾਡਾ ਇਲਾਕਾ ਇੰਨਾ ਕੁ ਦੁਖੀ ਹੈ ਫੈਕਟਰੀ ਤੋਂ ਕਿ ਅਸੀਂ ਚਾਹੁੰਦੇ ਵੀ ਇੱਥੋਂ ਚੱਕ ਕੇ ਕਿਤੇ ਹੋਰ ਲੈ ਜਾਣ, ਜਿੱਥੇ ਮਰਜ਼ੀ, ਜਿੱਥੇ ਕਿਤੇ ਵਸੋਂ ਨਹੀਂ ਹੈਗੀ ਉੱਥੇ ਲੈ ਜਾਣ।
ਪ੍ਰਧਾਨ ਜੀ, ਤੁਸੀਂ ਤੁਹਾਨੂੰ ਬਹੁਤ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਤੁਸੀਂ ਇਹਦੀ ਸ਼ਿਕਾਇਤ ਕਿੱਥੇ ਕਿੱਥੇ ਕਰ ਚੁੱਕੇ ਹੋ?
ਇਹਦੀ ਸ਼ਿਕਾਇਤ ਜੀ ਸਾਡੇ ਜਿਵੇਂ ਮਤਲਬ ਖੰਨੇ ਐਸ ਡੀ ਐਮ ਸਾਹਿਬ ਨੇ ਅਤੇ ਉਦੋਂ ਬਾਅਦ ਡੀ ਸੀ ਮੈਡਮ ਨੇ ਸਾਡੇ ਲੁਧਿਆਣੇ, ਉੱਥੇ ਤੱਕ ਸਾਡੀ ਸ਼ਿਕਾਇਤ ਪਹੁੰਚ ਗਿਆ। ਹਾਲਾਂਕਿ ਇਹ ਆਪਣੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਸਾਹਿਬ, ਉਹਨਾਂ ਤੱਕ ਵੀ ਇਹ ਗੱਲ ਪਹੁੰਚ ਚੁੱਕੀ ਆ।
ਕੀ ਪੋਲਿਊਸ਼ਨ ਕੰਟਰੋਲ ਬੋਰਡ ਨੇ ਇਸ ਦੇ ਉੱਪਰ ਕੋਈ ਐਕਸ਼ਨ ਲਿਆ?
ਇਹ ਹੁਣ ਲਿਆ ਜੀ, ਹੁਣ ਥੋੜ੍ਹੇ ਦਿਨ ਪਹਿਲਾਂ ਇਹਨਾਂ ਦਾ ਲਾਇਸੈਂਸ ਰੱਦ ਹੋਇਆ ਅਤੇ ਪਰ ਉਹ ਜਿਹੜਾ ਲਾਇਸੈਂਸ ਰੱਦ ਹੋਇਆ ਉਹ ਵੀ ਇਹਨਾਂ ਦੀਆਂ ਜੋ ਨਲਾਇਕੀਆਂ ਸੀ ਉਹਦੇ ਕਾਰਨ ਹੋਇਆ। ਪਰ ਪੋਲਿਊਸ਼ਨ ਡਿਪਾਰਟਮੈਂਟ ਨੇ ਹਜੇ ਤੱਕ ਕੋਈ ਉਹੋ ਜਿਹਾ ਸਖਤ ਫੈਸਲਾ ਹੋਰ ਕੋਈ ਲਿਆ ਨਹੀਂ ਗਾ, ਕਿਉਂਕਿ ਕੁਛ ਚੀਜ਼ਾਂ ਇਹੋ ਜਿਹੀਆਂ ਨੇ ਜਿਵੇਂ ਇਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਅਲਾਰਮ ਨਹੀਂ ਲਾਇਆ ਜਾਂ ਪਾਣੀ ਦੀ ਜਾਂਚ ਕਰੀ ਆ, ਜਾਂ ਜਿਵੇਂ ਆਹ ਸਾਹਮਣੇ ਖੂਹ ਪੱਟੇ ਹੋਏ ਨੇ, ਤੁਸੀਂ ਦੁਬਾਰਾ ਵੀਡੀਓ 'ਚ ਦਿਖਾਇਓ, ਇਹਦੇ ਵਿੱਚ ਇਹ ਆਪਦਾ ਪਾਣੀ ਪਾਉਂਦੇ ਸੀ ਜਿੰਨਾ ਗੰਦਾ ਸੀਗਾ।
ਹਾਂਜੀ।
ਆਹ ਹੁਣ ਮੀਂਹ ਪਿਆ, ਆਪਣੇ ਇੱਥੇ ਹਾਲਾਤ ਬਣੇ ਪਏ ਆ, ਦੇਖੋ ਕੀ ਹਾਲਾਤ ਨੇ, ਅਸੀਂ ਟਰਾਲੀਆਂ ਦੇ ਉੱਤੇ ਬੈਠੇ ਹਾਂ। ਉੱਦਣ ਇਹਨਾਂ ਨੂੰ ਪਤਾ ਸੀਗਾ ਵੀ ਸਾਡੀਆਂ ਗਲਤੀਆਂ ਫੜੀਆਂ ਜਾ ਚੁੱਕੀਆਂ ਨੇ, ਇਹਨਾਂ ਦੇ ਤਿੰਨ ਦਿਨ ਪਾਣੀ ਅੰਦਰ ਖੜ੍ਹਾ ਰਿਹਾ, ਪਰ ਇਹਨਾਂ ਨੇ ਖੂਹਾਂ 'ਚ ਪਾਇਆ ਨਹੀਂ ਉਦੋਂ ਡਰਦਿਆਂ ਨੇ ਪਾਣੀ। ਉਦੋਂ ਪਹਿਲਾਂ ਜਿੰਨਾ ਪਾਣੀ ਸੀ ਵੇਸਟ ਸਾਰਾ ਖੂਹਾਂ 'ਚ ਪੈਂਦਾ ਸੀਗਾ।
ਤੇ ਕੀ ਮੰਗ ਕਰਦੇ ਹੋ ਜੀ ਹੁਣ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇੱਕੋ ਮੰਗ ਕਰਦੇ ਹਾਂ ਜੀ, ਸਾਨੂੰ ਇਹ ਕੈਂਸਰ ਫੈਕਟਰੀ ਨਹੀਂ ਚਾਹੀਦੀ। ਇਹਨੂੰ ਸਰਕਾਰ ਚੱਕ ਕੇ ਕਿਤੇ ਇਹੋ ਜਿਹੀ ਜਗ੍ਹਾ ਤੇ ਲਾਵੇ, ਇਹੋ ਜਿਹੀਆਂ ਜੇ ਫੈਕਟਰੀਆਂ ਦੀ ਲੋੜ ਆ ਆਪਾਂ ਨੂੰ, ਤਾਂ ਜਿੱਥੇ ਕਿਤੇ ਵਸੋਂ ਨਾ ਹੋਵੇ, ਸਾਨੂੰ ਕੋਈ ਤਕਲੀਫ ਨਾ ਹੋਵੇ ਲੋਕਾਂ ਨੂੰ। ਕਿਉਂਕਿ ਇੱਕ ਫੈਕਟਰੀ ਖਾਤਰ ਇਹ ਬਾਰਾਂ ਪਿੰਡਾਂ ਨੂੰ ਦੁਖੀ ਕਰ ਸਕਦੇ ਆ, ਪਰ ਇੱਕ ਫੈਕਟਰੀ ਨੂੰ ਲਿਜਾ ਕੇ ਕਿਤੇ ਬਾਰਾਂ ਪਿੰਡਾਂ ਨੂੰ ਯਾਨੀ ਮਤਲਬ ਸੁੱਖ ਦਾ ਸਾਹ ਲੈਣ ਯੋਗ ਕਰ ਦੇਣ ਤਾਂ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਾਂਗੇ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਇਸ ਫੈਕਟਰੀ ਨੂੰ ਲੈ ਕੇ ਸਿਆਸਤ ਵੀ ਕੀਤੀ ਜਾ ਰਹੀ ਹੈ ਤੇ ਕੱਲ੍ਹ ਜਿਸ ਤਰ੍ਹਾਂ ਇੱਕ ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਸੀ ਕਿ ਤੁਹਾਡੇ ਪਿੰਡ ਦੇ ਕੁਝ ਬੰਦੇ ਜੋ ਮੋਹਤਬਰ ਸੀ, ਉਹਨਾਂ ਨੇ ਝੂਠੀਆਂ ਸਹੁੰਆਂ ਖਾਧੀਆਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਉਹ ਜਿਵੇਂ ਸਾਡੇ ਇੱਕ ਸਾਂਝਾ ਇਕੱਠ ਹੋਇਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਪਿੰਡਾਂ ਦਾ, ਉੱਥੇ ਜਾਣੀ ਅਸੀਂ ਇਹ ਚੀਜ਼ ਪੁੱਛੀ ਗਈ ਸੀ ਵੀ ਜੇ ਕੋਈ ਆਪਣੇ ਪਿੰਡ ਵੱਲੋਂ ਕਾਗਜ਼ ਪੱਤਰ ਵੀ ਫੈਕਟਰੀ ਨੂੰ ਦਿੱਤਾ ਗਿਆ, ਮਤਲਬ ਐਨ ਓ ਸੀ ਵਗੈਰਾ ਜਾਂ ਇਹੋ ਜਿਹਾ ਕੁਛ, ਤਾਂ ਸਾਨੂੰ ਦੱਸ ਦਿੱਤਾ ਜਾਵੇ। ਜਿਹੜੇ ਸਾਡੇ ਪਿੰਡ ਦੇ ਮੋਹਤਬਾਰ ਸੀ, ਉਹਨਾਂ ਨੇ ਉੱਥੇ ਇਹ ਗੱਲ ਕਹੀ ਸੀ ਵੀ ਅਸੀਂ ਇਹ ਕਾਗਜ਼ ਕੋਈ ਦਿੱਤਾ ਨਹੀਂ ਗਾ, ਵੀ ਅਸੀਂ ਇਹੋ ਜਿਹਾ ਕੋਈ ਵੀ ਕਾਗਜ਼ ਨਹੀਂ ਦਿੱਤਾ। ਪਰ ਹੁਣ ਇੱਕ ਦਿਨ ਸਾਡੀ ਮੀਟਿੰਗ ਹੋਈ ਸੀ, ਜਿਹੜੇ ਇਹਨਾਂ ਦੇ ਮਾਲਕ ਨੇ ਅਤੇ ਬਾਕੀ ਪ੍ਰਸ਼ਾਸਨਿਕ ਅਧਿਕਾਰੀ ਆਏ ਹੋਏ ਸੀਗੇ, ਤਹਿਸੀਲਦਾਰ ਸਾਹਿਬ ਸੀ ਅਤੇ ਏ ਡੀ ਸੀ ਸਾਹਿਬ ਸੀਗੇ। ਉਹ ਦਿਨ ਮੀਟਿੰਗ ਹੋਈ ਸੀ ਗੁਰਦੁਆਰਾ ਸਾਹਿਬ 'ਚ ਸਾਡੇ। ਉੱਥੇ ਫਿਰ ਅਸੀਂ ਪੁੱਛਿਆ ਗਿਆ ਵੀ ਜਦ ਸਾਡੇ ਪਿੰਡ ਨੇ ਕੋਈ ਤੁਹਾਨੂੰ ਐਨ ਓ ਸੀ ਨਹੀਂ ਦਿੱਤੀ ਤਾਂ ਇਹ ਫੈਕਟਰੀ ਲੱਗੀ ਕਿਵੇਂ? ਫਿਰ ਉਹਨਾਂ ਨੇ ਕਿਹਾ ਵੀ ਅਸੀਂ ਐਨ ਓ ਸੀ ਤੁਹਾਡੀ ਪੰਚਾਇਤ ਨੇ ਸਾਨੂੰ ਦਿੱਤੀ ਆ। ਅਸੀਂ ਕਿਹਾ ਜੀ ਸਾਨੂੰ ਦਿਖਾਓ, ਤਾਂ ਉਹਨਾਂ ਨੇ ਕੱਢ ਕੇ ਸਾਨੂੰ ਉਹ ਐਨ ਓ ਸੀ ਦਿੱਤੀ। ਇਹ ਬੜੀ ਮਾੜੀ ਗੱਲ ਆ, ਪਿੰਡ ਨੂੰ ਭਰੋਸੇ ਵਿੱਚ ਰੱਖਿਆ ਬਈ ਜੇ ਦਿੱਤੀ ਸੀ ਤਾਂ ਉਹ ਸੱਚ ਦੱਸਿਆ ਜਾਂਦਾ ਤਾਂ ਪਿੰਡ ਦਾ ਯਕੀਨ ਬਣਿਆ ਰਹਿਣਾ ਸੀ। ਹੁਣ ਉਹ ਗੱਲ ਨਾਲ ਸਾਡਾ ਭਰੋਸਾ ਟੁੱਟਿਆ।
ਉਸ ਦਿਨ ਉੱਚ ਪ੍ਰਸ਼ਾਸਨਿਕ ਅਧਿਕਾਰੀ ਆਏ ਸੀ, ਤੁਹਾਨੂੰ ਕੀ ਭਰੋਸਾ ਦੇ ਕੇ ਗਏ ਨੇ?
ਪ੍ਰਸ਼ਾਸਨਿਕ ਅਧਿਕਾਰੀਆਂ ਨੇ ਉੱਦਣ ਜਾਣੀ ਜਿਹੜੀ ਗਰਾਊਂਡ ਲੈਵਲ ਦੀ ਰਿਪੋਰਟ ਦੇਖੀ ਆ, ਉਹਦੇ ਵਿੱਚ ਅਸੀਂ ਸੱਚੇ ਸੀਗੇ ਜੀ। ਅਸੀਂ ਆਪਦੀ ਹੱਡ ਬੀਤੀ ਬਿਆਨ ਕਰੀ ਆ, ਮਾਲਕਾਂ ਨੇ ਅਤੇ ਉਹਨਾਂ ਦੇ ਅਧਿਕਾਰੀਆਂ ਨੇ ਜਿਹੜੀਆਂ ਗੱਲਾਂ ਰੱਖੀਆਂ ਤਾਂ ਅਸੀਂ ਉਹ ਗੱਲਾਂ ਦਾ ਆਪਦੇ ਵੱਲੋਂ ਵੀ ਜਿਹੜੀ ਸੱਚਾਈ ਸੀ ਅਸੀਂ ਉਹਦੇ ਜਵਾਬ ਦਿੱਤੇ ਨੇ। ਪਰ ਉੱਥੇ ਇਹਨਾਂ ਨੂੰ ਪੂਰੀ ਗੱਲ ਨਹੀਂ ਆਉਂਦੀ ਸੀ, ਕਿਉਂਕਿ ਬਹੁਤ ਗੱਲਾਂ ਦੇ ਵਿੱਚ ਝੂਠੇ ਨੇ। ਸਾਡੇ ਨਾਲ ਜਿਹੜੀਆਂ ਹੋਈਆਂ ਨੇ ਅਸੀਂ ਉਹ ਸਾਰੀਆਂ ਦੱਸੀਆਂ, ਤਾਂ ਉੱਥੇ ਸਾਨੂੰ ਜਾਣੀ ਬਾਹਰ ਜਾ ਕੇ ਇਹ ਜਵਾਬ ਵੀ ਮਿਲਿਆ ਵੀ ਤੁਸੀਂ ਸੱਚੇ ਹੋ, ਤੁਸੀਂ ਸੱਚਾ ਜਿਹੜਾ ਆਪਦਾ ਵਾ ਬਿਆਨ ਉਹ ਬਿਆਨ ਕੀਤਾ ਵਾ।
ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਸ ਦਾ ਲਾਇਸੈਂਸ ਰੱਦ ਹੋ ਚੁੱਕਿਆ, ਕੀ ਫੈਕਟਰੀ ਵੀ ਹੁਣ ਵੀ ਚੱਲ ਰਹੀ ਹੈ?
ਦੇਖੋ ਜੀ, ਅਸੀਂ ਇਹ ਵੀਡੀਓਆਂ ਉੱਦਣ ਵੀ ਦਿਖਾਈਆਂ ਸੀ, ਰਾਤ ਨੂੰ ਇਹਦੀਆਂ ਸਾਰੀਆਂ ਮਸ਼ੀਨਾਂ ਚੱਲਦੀਆਂ ਨੇ, ਆਵਾਜ਼ ਸੜਕ ਤੱਕ ਆਉਂਦੀ ਆ। ਪਰ ਜਿਹੜੇ ਇਹਦੇ ਅਧਿਕਾਰੀ ਨੇ, ਮੁਲਾਜ਼ਮ ਰੱਖੇ ਹੋਏ ਨੇ, ਉਹ ਅੰਦਰ ਪਤਾ ਨਹੀਂ ਕੀ ਕਰਦੇ ਆ ਕੀ ਨਹੀਂ, ਤਾਂ ਸਾਰੇ ਦੇ ਸਾਰੇ ਉਹ ਹਰ ਰੋਜ਼ ਪਹੁੰਚਦੇ ਨੇ। ਇਹਦੇ 'ਤੇ ਪ੍ਰਸ਼ਾਸਨ ਨੇ ਕੋਈ ਹਜੇ ਤੱਕ ਗੌਰ ਨਹੀਂ ਕਰੀ। ਪਰ ਸਾਨੂੰ ਇੱਕੋ ਗੱਲ ਕਹੀ ਆ ਵੀ ਇਹਦੇ ਅੰਦਰ ਗੰਨੇ ਦੀ ਮੈਲ ਪਈ ਆ ਜਿਹੜੀ, ਵੀ ਉਹਨੂੰ ਚੱਕਣ ਦਿੱਤਾ ਜਾਵੇ।
ਸਿਰਫ ਪ੍ਰਸ਼ਾਸਨ ਨੂੰ ਇਹੀ ਲੱਗੀ ਜਾਂਦਾ ਵੀ ਗੰਨੇ ਦੀ ਮੈਲ ਨਾਲ ਇਹ ਸਾਰੀ ਸਮੈਲ ਆ ਰਹੀ ਆ, ਪਰ ਜਿਹੜੇ ਇਹਦੇ ਵਿੱਚ ਕੈਮੀਕਲ ਪੈਂਦੇ ਆ, ਔਨ ਰਿਕਾਰਡ ਆ ਜੀ, ਜਿਹੜੇ ਮੁਸ਼ਕਾਬਾਦ ਵਾਲੇ ਮਤਲਬ ਆਪਣੇ ਫੈਕਟਰੀ ਲਾ ਰਹੇ ਨੇ ਮਾਲਕ, ਸਾਡੇ ਕੋਲ ਵੀਡੀਓ ਪਈ ਆ, ਉਹ ਕਹਿ ਰਹੇ ਨੇ ਵੀ ਘੁੰਗਰਾਲੀ ਵਾਲੀ ਫੈਕਟਰੀ ਤਾਂ ਕੈਮੀਕਲ ਪਾ ਰਹੀ ਆ। ਮੈਂ ਉਹ ਜਿਹੜੀਆਂ ਚੀਜ਼ਾਂ ਇਹ ਪਾ ਰਹੇ ਨੇ, ਮੈਂ ਉਹ ਨਹੀਂ ਪਾਉਣੀਆਂ, ਮੈਂ ਉਹ ਤੋਂ ਬਿਨਾਂ ਦੂਏ ਲੋਟ ਚਲਾਉਣੀਆਂ ਹੋਰ ਚੀਜ਼ਾਂ ਪਾ ਕੇ। ਮੇਰੀ ਫੈਕਟਰੀ ਦੇ ਕੋਈ ਨੁਕਸਾਨ ਨਹੀਂ, ਘੁੰਗਰਾਲੀ ਦੀ ਫੈਕਟਰੀ ਦੇ ਨੁਕਸਾਨ ਨੇ। ਉਹ ਵੀਡੀਓ ਸਾਡੇ ਕੋਲ ਹੋਈ ਤਾਂ ਅਸੀਂ ਤੁਹਾਨੂੰ ਉਹ ਪਹੁੰਚਦੀ ਕਰ ਦਾਂਗੇ ਜੀ।
ਮਸਲਾ ਜੀ ਦੱਸਿਆ ਹੀ ਆ ਜਿਵੇਂ ਕਿ ਗੁਰੀ ਵੀਰੇ ਨੇ ਕਿ ਆਪਣੇ ਇਹ ਬਾਇਓਗੈਸ ਫੈਕਟਰੀ ਲੱਗੀ ਹੋਆ ਜੀ, ਇਹ ਸੀ ਐਨ ਜੀ ਤਿਆਰ ਕਰਦੀ ਆ।
ਹਾਂਜੀ।
ਇਹਦੇ ਵਿੱਚ ਇਹ ਕੈਮੀਕਲ ਯੂਜ਼ ਕਰਦੇ ਆ, ਇੱਕ ਪ੍ਰੈਸਮਡ ਯੂਜ਼ ਕਰਦੇ ਆ, ਅਤੇ ਉਹਦੇ ਵਿੱਚ ਬਹੁਤ ਜ਼ਿਆਦਾ ਗੰਦੀ ਬਦਬੂ ਆਉਂਦੀ ਆ। ਦੂਜਾ ਨੰਬਰ ਜੀ, ਅਸੀਂ ਆਲੇ ਦੁਆਲੇ ਦੇ ਬੋਰਾਂ ਦਾ ਪਾਣੀ ਟੈਸਟ ਕਰਾਇਆ, ਸਾਡੀਆਂ ਮੋਟਰਾਂ ਆਲੇ ਦੁਆਲੇ, ਉਹ ਪਾਣੀ ਵੀ ਖਰਾਬ ਆਇਆ ਜੀ। ਧਰਤੀ ਦੇ ਵਿੱਚ ਪਾਣੀ ਵੀ ਪੈਂਦਾ ਜੀ ਇਹਨਾਂ ਦਾ, ਅਤੇ ਗੰਦੀ ਬਦਬੂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੁਸ਼ਕਲ ਸੀਗਾ ਪਿੰਡ ਦਾ ਰਹਿਣਾ ਸਹਿਣਾ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਨਾਲ ਇੱਕ ਦੋ ਵਾਰ ਗੱਲ ਕਰਨੀ ਚਾਹੀ, ਅਸੀਂ ਸੁਨੇਹੇ ਲਾਏ, ਅਸੀਂ ਫੈਕਟਰੀ ਦੇ ਵਿੱਚ ਵੀ ਆਏ, ਤਾਂ ਜਿਹੜਾ ਇਹਨਾਂ ਦਾ ਮੈਨੇਜਰ ਆ ਜੀ ਪੰਕਜ, ਉਹ ਹੈ ਨਹੀਂ ਸੀਗਾ ਇੱਥੇ, ਤੇ ਫੋਨ 'ਤੇ ਗੱਲ ਹੋਈ ਤਾਂ ਉਹ ਕਹਿੰਦਾ ਜੀ ਵੀ ਮੈਂ ਬਾਰਾਂ ਵਜੇ ਆ ਜਾਣਾ ਜੀ। ਅਸੀਂ ਦੁਪਹਿਰੇ ਬਾਰਾਂ ਵਜੇ ਆਏ ਤਾਂ ਬਾਰਾਂ ਵਜੇ ਵੀ ਹੈ ਨਹੀਂ ਸੀਗਾ। ਫਿਰ ਦੁਬਾਰਾ ਫੋਨ 'ਤੇ ਗੱਲ ਕਰੀ ਕਿ ਮੈਂ ਪੰਜ ਵਜੇ ਗੁਰਦੁਆਰਾ ਸਾਹਿਬ ਆਊਂਗਾ। ਚਲੋ ਜੀ, ਗੁਰਦੁਆਰਾ ਸਾਹਿਬ ਵੀ ਨਹੀਂ ਆਇਆ ਪੰਜ ਵਜੇ, ਪੰਜ ਤੋਂ ਛੇ ਹੋ ਗਏ, ਸੱਤ ਹੋ ਗਏ, ਮੁੜ ਕੇ ਜੀ ਫੋਨ ਬੰਦ ਕਰਤਾ। ਅਸੀਂ ਇੱਕ ਦੋ ਵਾਰੀ ਫਿਰ ਬੇਨਤੀਆਂ ਕਰੀਆਂ ਵੀ ਇਹ ਜਿਹੜੀ ਬਦਬੂ ਆ ਰਹੀ ਆ, ਇਹਦਾ ਕੋਈ ਹੱਲ ਕਰੋ। ਇਹਨੇ ਜੀ ਸਾਡੇ ਨਾਲ ਮੁਲਾਕਾਤ ਤੱਕ ਨਹੀਂ ਕੀਤੀ, ਮੀਟਿੰਗ ਤੱਕ ਨਹੀਂ ਕੀਤੀ। ਉਸ ਤੋਂ ਬਾਅਦ ਜੀ ਜਦੋਂ ਸਾਰਾ ਪਿੰਡ ਦੁਖੀ ਹੋ ਗਿਆ, ਉਸ ਤੋਂ ਬਾਅਦ ਅਸੀਂ ਇਹ ਕਦਮ ਚੱਕਿਆ ਜੀ ਧਰਨਾ ਲਾਉਣੇ ਵਾਲਾ, ਕਿਉਂਕਿ ਹੋਰ ਕੋਈ ਤਾਂ ਹੱਲ ਹੀ ਹੈ ਨਹੀਂ ਸੀਗਾ। ਜਦੋਂ ਇਹ ਸਾਡੀ ਸੁਣਦੇ ਨਹੀਂ ਸੀਗੇ, ਗੱਲ ਸਾਡੇ ਨਾਲ ਕਰਦੇ ਨਹੀਂ ਸੀਗੇ, ਤਾਂ ਇਹੀ ਹੱਲ ਸੀਗਾ ਜੀ ਧਰਨੇ ਦਾ।
ਤੇ ਮਤਲਬ ਹੁਣ ਧਰਨਾ ਤੁਹਾਡਾ ਪੱਕਾ ਧਰਨਾ, ਜਦ ਤੱਕ ਫੈਕਟਰੀ ਬੰਦ ਨਹੀਂ ਹੋ ਜਾਂਦੀ ਉਸ ਤੱਕ ਉਦੋਂ ਤੱਕ ਪੱਕਾ ਧਰਨਾ ਤੁਹਾਡਾ?
ਹਾਂਜੀ, ਅਸੀਂ ਜੀ ਫੈਕਟਰੀ ਬੰਦ ਕਰਵਾ ਕੇ ਹੀ ਉੱਠਾਂਗੇ। ਇਕੱਲੇ ਅਸੀਂ ਨਹੀਂ, ਬਾਰਾਂ ਪਿੰਡ ਆ ਜੀ ਆਲੇ ਦੁਆਲੇ ਦੇ, ਬਾਰਾਂ ਪਿੰਡ ਪ੍ਰਭਾਵਿਤ ਆ ਜੀ ਇਹਦੇ ਨਾਲ, ਇਹਦੀ ਗੰਦੀ ਬਦਬੂ ਨਾਲ, ਮੱਖੀਆਂ ਨਾਲ, ਜਾਂ ਜਿਹੜਾ ਪਾਣੀ ਵੀ ਖਰਾਬ ਹੋਣਾ, ਉਹ ਦਸਾਂ ਬਾਰਾਂ ਪਿੰਡਾਂ ਦੀ ਰੇਂਜ ਦੇ ਵਿੱਚ ਸਾਰਾ ਕੁਝ ਹੋਣਾ ਜੀ। ਅਤੇ ਦਸ ਬਾਰਾਂ ਪਿੰਡ ਸਾਡੇ ਨਾਲ ਆ। ਜਿੰਨਾ ਟਾਈਮ ਇਹ ਫੈਕਟਰੀ ਬੰਦ ਨਹੀਂ ਹੁੰਦੀ, ਉਨਾ ਟਾਈਮ ਅਸੀਂ ਉੱਠਾਂਗੇ ਨਹੀਂ ਜੀ।
ਮੇਰਾ ਨਾਮ ਤਿਲਕਰਾਜ ਹੈ ਜੀ।
ਤਿਲਕ ਰਾਜ ਜੀ, ਧਰਨੇ ਤੇ ਬੈਠੇ ਹੋ?
ਹਾਂਜੀ।
ਤੇ ਕੀ ਲੋੜ ਪੈ ਗਈ ਧਰਨੇ ਤੇ ਬੈਠਣ ਦੀ?
ਧਰਨੇ ਤੇ ਬੈਠਣ ਦੀ ਲੋੜ ਇਹ ਆ ਜੀ ਵੀ ਇਹ ਜਿਹੜੀ ਫੈਕਟਰੀ ਆ, ਇਹਨੇ ਸਾਨੂੰ ਮਤਲਬ ਹਰ ਪੱਖ ਤੋਂ ਹੀ ਇਹ ਸਾਡੇ ਲਈ ਘਾਤਕ ਆ। ਸਮੁੱਚੀ, ਮੈਂ ਤਾਂ ਇਹ ਕਹੂੰਗਾ ਵੀ ਇਹ ਸਮੁੱਚੀ ਕਾਇਨਾਤ ਲਈ ਉਹ ਘਾਤਕ ਆ। ਇਹਨੇ ਇੱਕ ਪੱਖ ਤੋਂ ਨਹੀਂ ਸਾਨੂੰ ਪ੍ਰਭਾਵਿਤ ਕੀਤਾ, ਹਰ ਪੱਖ ਤੋਂ ਹੀ ਇਹਨੇ ਇਹ ਫੈਕਟਰੀ ਸਾਡੇ ਲਈ ਘਾਤਕ ਆ। ਪਾਣੀ ਪ੍ਰਦੂਸ਼ਣ ਇਹਨੇ ਸਾਡਾ ਕਰਤਾ। ਬੱਚੇ ਸਾਡੇ ਆ ਸਕੂਲ ਤੁਹਾਡੇ ਸਾਹਮਣੇ ਹੀ ਆ ਨੇੜੇ ਹੀ, ਬੱਚੇ ਉੱਥੇ ਸਾਡੇ ਜਮਾਤਾਂ 'ਚ ਬੈਠੇ ਬੇਹੋਸ਼ ਹੁੰਦੇ ਨੇ।
ਇਹ ਫੈਕਟਰੀ ਸਾਡੇ ਲਈ ਬਹੁਤ ਜ਼ਿਆਦਾ ਮਾਰੂ ਆ ਜੀ, ਘਾਤਕ ਆ। ਇਹ ਇੱਥੇ ਮਤਲਬ ਲੱਗਣੀ ਨਹੀਂ ਸੀ ਚਾਹੀਦੀ, ਪਤਾ ਨਹੀਂ ਇਹ ਕਿਵੇਂ ਲੱਗ ਗਈ ਇੱਥੇ, ਸਾਡੇ ਲੋਕਾਂ ਨਾਲ ਧੋਖਾ ਹੋਇਆ ਇਹ। ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਵੀ ਇਹ ਫੈਕਟਰੀ ਨੂੰ ਪੱਕੇ ਤੌਰ ਤੇ ਹੀ ਬੰਦ ਕੀਤਾ ਜਾਵੇ।
ਹਾਂਜੀ ਸਰ, ਇਹ ਬਹੁਤ ਇੱਕ ਦਿਨ ਅਸੀਂ ਡਿਊਟੀ ਤੇ ਕਰ ਰਹੇ ਸੀਗੇ ਇੱਥੇ ਤੇ ਨਾਈਟ ਡਿਊਟੀ ਸੀਗੀ। ਬੈਠੇ ਬੈਠੇ ਤਕਰੀਬਨ ਬਾਰਾਂ ਵਜੇ ਪ੍ਰਧਾਨ ਸਾਹਿਬ ਚਲੇ ਗਏ ਇੱਥੋਂ। ਬਾਰਾਂ ਵਜੇ ਜਾਣ ਤੋਂ ਬਾਅਦ ਇਹਨਾਂ ਨੇ ਜੋ ਦੇਖਿਆ ਵੀ ਇੱਥੇ ਕੋਈ ਹੈ ਨਹੀਂਗਾ, ਇੱਕਦਮ ਮੁਲਾਜ਼ਮਾਂ ਨੇ ਅੰਦਰੋਂ ਇੰਨੀ ਭਿਆਨਕ ਗੈਸ ਛੱਡਤੀ ਵੀ ਸਾਨੂੰ ਸਾਹ ਲੈਣਾ ਇੱਥੇ ਬਹੁਤ ਦਿੱਕਤ ਹੋ ਗਈ, ਸਾਹ ਲੈਣਾ ਦਿੱਕਤ ਹੋ ਗਈ। ਵੈਸੇ ਵੀ ਥੋੜ੍ਹੀ ਜਿਹੀ ਮੈਨੂੰ ਪ੍ਰੋਬਲਮ ਸੀਗੀ, ਪਿੱਛੇ ਮੈਂ ਦਾਖਲ ਰਿਹਾ ਸੀਗਾ, ਬਿਮਾਰ ਸੀਗਾ, ਉਹਦੇ ਕਰਕੇ ਮੈਨੂੰ ਇੰਨੀ ਕੁ ਦਿੱਕਤ ਆਈ ਇੱਥੇ, ਬਹੁਤ ਜ਼ਿਆਦਾ ਦਿੱਕਤ ਆਈ, ਮੈਨੂੰ ਸਾਹ ਲੈਣਾ ਮੁਸ਼ਕਲ ਹੋ ਗਿਆ। ਮੈਂ ਇੱਥੋਂ ਘੱਟੋ ਘੱਟ ਕਿਲੋ ਡੇਢ ਕਿਲੋਮੀਟਰ 'ਤੇ ਜਾ ਕੇ ਖੜ੍ਹਿਆ ਜੀ, ਕਿਲੋ ਡੇਢ ਕਿਲੋਮੀਟਰ 'ਤੇ ਖੜ੍ਹਿਆ, ਫਿਰ ਸਾਹ ਆਇਆ। ਫਿਰ ਅਸੀਂ ਪ੍ਰਧਾਨ ਸਾਹਿਬ ਨੂੰ ਫੋਨ ਕੀਤਾ, ਗੁਰੀ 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 ਵੀਰ ਜੀ ਨੂੰ ਫੋਨ ਕੀਤਾ, ਫਿਰ ਇਹ ਸਾਰੇ ਮੈਂਬਰ ਆਏ ਜੀ। ਫਿਰ ਮੌਕੇ 'ਤੇ ਫੈਕਟਰੀ ਦੀ ਵੀਡੀਓ ਵਗੈਰਾ ਬਣਾਈ ਗਈ ਅਤੇ ਦੇਖਿਆ ਗਿਆ ਇੰਨੀ ਬਦਬੂ ਆ ਰਹੀ ਸੀ ਤਕਰੀਬਨ ਬਹੁਤ ਜ਼ਿਆਦਾ। ਇਹਨਾਂ ਜਿਵੇਂ ਅੰਦਰੋਂ ਕੋਈ ਪ੍ਰਦੂ ਬਹੁਤ ਭਿਆਨਕ ਗੈਸ ਦਾ ਖੋਲ੍ਹਤਾ ਹੋਵੇ ਗੋਲਾ ਜੀ, ਇੱਦਾਂ ਕਰਤਾ ਸੀ ਕੰਮ ਇੱਕਦਮ। ਜੇਕਰ ਇਹ ਹਜੇ ਤੱਕ ਘੱਟ ਛੱਡੇ ਸੀ, ਜੇ ਪਿੰਡ ਬੈਠੇ ਹੁੰਦਾ ਪੂਰਾ ਪਿੰਡ ਨੂੰ ਲੈ ਲੈਣਾ ਸੀਗਾ ਜੀ। ਮਤਲਬ ਪੰਦਰਾਂ ਮਿੰਟ ਵਿੱਚ ਇਹਨੇ ਤਬਾਹ ਕਰ ਦੇਣੀ ਦੁਨੀਆ ਜੇ ਇੱਦਾਂ ਹੀ ਇਹਨੇ ਗੈਸ ਛੱਡਤੀ ਕਿਸੇ ਦਿਨ ਜੀ। ਕਣਕ ਜਿਹੜਾ ਬੰਦਾ ਬਿਮਾਰ ਆ, ਕੋਈ ਮਰੀਜ਼ ਦਾ ਦਮੇ ਦਾ ਅਟੈਕ ਆ ਜਾਂ ਕਿਸੇ ਹੋਰ ਅਟੈਕ, ਸ਼ੂਗਰ ਅਟੈਕ, ਇਹ ਇਹਦੇ ਨਾਲ ਆਉਣਾ ਹੀ ਆਉਣਾ ਜੀ, ਜਿਹੜੇ ਹਿਸਾਬ ਨਾਲ ਗੈਸ ਛੱਡਦੇ ਨੇ ਜੀ। ਇਹਨਾਂ ਬਹੁਤ ਦੁਖੀ ਇਸ ਗੈਸ ਤੋਂ ਜੀ ਸਾਰੇ ਪਿੰਡ ਦੇ ਜੀ। ਇਸ ਕਰਕੇ ਇਹਨੂੰ ਬੰਦ ਹੀ ਕੀਤਾ ਜਾਵੇ ਤਾਂ ਹੀ ਹੱਲ ਆ ਜੀ, ਇਹਦਾ ਹੋਰ ਕੋਈ ਹੱਲ ਨਹੀਂ ਗਾ ਜੀ।